ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਛੇਵੀਂ ਜਮਾਤ ਦੀ ਪੰਜਾਬੀ ਅਸਾਈਨਮੈਂਟ ਨੰਬਰ ਪੰਜ ਹੱਲ ਕਰਨ ਜਾ ਰਹੇ ਹਾਂ। ਪਹਿਲਾ ਪ੍ਰਸ਼ਨ ਹੈ, ਬੋਰੀਆਂ ਵਿੱਚ ਕੀ ਭਰਿਆ ਸੀ? ਆੜਾ ਮੋਮੀ ਲਿਫਾਫੇ। ਦੂਜਾ, ਸ਼ਾਬਾਸ਼ ਮੁੰਡਿਓ, ਆਹ ਤਾਂ ਬੜੀ ਵੱਡੀ ਮੱਲ ਮਾਰੀ ਹੈ ਅੱਜ, ਇਹ ਸ਼ਬਦ ਕਿਸ ਨੇ ਕਹੇ? ਊੜਾ ਬਾਬੇ ਨੇ। ਤੀਜਾ, ਬਾਬਾ ਜੀ ਨੂੰ ਆਪਣੇ ਕੀਤੇ ਤੇ ਡੈਸ਼ ਸੀ। ਆੜਾ ਅਫਸੋਸ। ਚੌਥਾ, ਅੱਗ ਕੌਣ ਬਾਲ ਰਿਹਾ ਸੀ? ਈੜੀ ਮਾਂ। ਪੰਜਵਾਂ, ਖੇਤ ਵਿੱਚੋਂ ਕੱਚੀ ਪੱਕੀ ਫਸਲ ਕਿਸ ਦੇ ਖਾਣ ਲਈ ਵੱਢੀ ਗਈ? ਈੜੀ ਘੋੜੀਆਂ ਲਈ। ਛੇਵਾਂ, ਪਹਿਲਾਂ ਕਿਹੜੀਆਂ ਲੱਕੜਾਂ ਨੂੰ ਅੱਗ ਲੱਗੀ? ਊੜਾ ਛੋਟੀਆਂ ਨੂੰ। ਸੱਤਵਾਂ, ਬੂੜੇ ਨੂੰ ਕਿਸ ਗੱਲ ਦਾ ਡਰ ਸੀ? ਆੜਾ ਮਰਨ ਦਾ। ਅੱਠਵਾਂ, ਬੂੜੇ ਨੇ ਕਿਸ ਨੂੰ ਕਿਹਾ ਕਿ ਮੈਨੂੰ ਵੀ ਆਪਣੀ ਸ਼ਰਨ ਵਿੱਚ ਲੈ ਲਓ? ਈੜੀ ਗੁਰੂ ਜੀ ਨੂੰ। ਨੌਵਾਂ, ਬਾਬਾ ਬੁੱਢਾ ਜੀ ਕੋਲ ਅਸੀਸ ਲੈਣ ਕੌਣ ਗਿਆ? ਆੜਾ ਮਾਤਾ ਗੰਗਾ ਜੀ। ਦਸਵਾਂ, ਸਿੱਖਾਂ ਦੇ ਛੇਵੇਂ ਗੁਰੂ ਕੌਣ ਸੀ? ਆੜਾ ਗੁਰੂ ਹਰਗੋਬਿੰਦ ਜੀ। ਗਿਆਰ੍ਹਵਾਂ, ਅੱਜ ਗੁਰੂ ਦੇ ਮਹਿਲਾਂ ਨੂੰ ਕੀ ਭਾਜੜ ਪਈ ਹੈ, ਇਹ ਸ਼ਬਦ ਕਿਸ ਨੇ ਕਿਹਾ? ਈੜੀ ਬਾਬਾ ਬੁੱਢਾ ਜੀ ਨੇ। ਬਾਰ੍ਹਵਾਂ, ਬਾਬਾ ਬੁੱਢਾ ਜੀ ਕਿੱਥੇ ਰਹਿੰਦੇ ਸਨ? ਊੜੀਆ ਊੜਾ ਕੁਟੀ ਕੁਟੀਆ ਵਿੱਚ। ਤੇਰ੍ਹਵਾਂ, ਛੇਵੇਂ ਗੁਰੂ ਜੀ ਨੂੰ ਬਾਬਾ ਬੁੱਢਾ ਜੀ ਨੇ ਕੀ ਸਿਖਲਾਈ ਦਿੱਤੀ? ਈੜੀ ਊੜਾ ਅਤੇ ਆੜਾ ਦੋਵੇਂ, ਪੜ੍ਹਾਈ ਲਿਖਾਈ, ਸ਼ਸਤਰ ਵਿੱਦਿਆ। ਚੌਦ੍ਹਵਾਂ, ਕਿਸਾਨ ਕੋਲ ਕੀ ਸੀ? ਆੜਾ ਖੋਤਾ। ਪੰਦਰ੍ਹਵਾਂ, ਕਿਸਾਨ ਸਵੇਰੇ ਸਵੇਰੇ ਸ਼ਹਿਰ ਨੂੰ ਚੱਲ ਪਿਆ। ਊੜਾ ਪੁੱਤਰ ਨੂੰ ਨਾਲ ਲੈ ਕੇ। ਸੋਲ੍ਹਵਾਂ, ਕਿਸਾਨ ਕਿਸ ਦੀ ਗੱਲ ਸੁਣ ਕੇ ਸ਼ਰਮਿੰਦਾ ਹੋਇਆ? ਤਾਂ ਇਹ ਆਪਸ਼ਨ ਇੱਥੇ ਠੀਕ ਨਹੀਂ ਹੈ, ਕੁੜੀਆਂ ਦੀ ਆਪਸ਼ਨ ਸਹੀ ਹੈ। ਸਤਾਰ੍ਹਵਾਂ, ਡੈਸ਼ ਸਾਹੋ ਸਾਹ ਹੋ ਰਿਹਾ ਸੀ, ਖਾਲੀ ਥਾਂ ਭਰੋ। ਤਾਂ ਇਹਦੀ ਆਪਸ਼ਨ ਹੈ ਆੜਾ ਪੁੱਤਰ। ਅਠਾਰ੍ਹਵਾਂ, ਕਿਸਾਨ ਨੇ ਕਿਸ ਦੀ ਗੱਲ ਸੁਣ ਕੇ ਪੁੱਤਰ ਨੂੰ ਖੋਤੇ ਤੋਂ ਉਤਾਰ ਦਿੱਤਾ? ਊੜਾ ਆਦਮੀਆਂ ਦੀ। ਉੱਨੀਵਾਂ, ਪਿਓ ਪੁੱਤ ਨੂੰ ਸ਼ਹਿਰੋਂ ਵਾਪਸ ਆਉਂਦਿਆਂ ਕੁਝ ਡੈਸ਼ ਟੱਕਰੇ। ਊੜਾ ਬੰਦੇ। ਵੀਹਵਾਂ, ਰਾਹ ਵਿੱਚ ਜਾਂਦਾ ਹਰ ਕੋਈ ਉਹਨਾਂ ਨੂੰ ਕੀ ਕਹਿ ਰਿਹਾ ਸੀ? ਊੜਾ ਕੁਝ ਨਾ ਕੁਝ ਬੋਲੀ ਜਾ ਰਿਹਾ ਸੀ। ਇੱਕੀਵਾਂ, ਦੋਵੇਂ ਪਿਓ ਪੁੱਤਰ ਨੇ ਕੀ ਤਰਕੀਬ ਸੋਚੀ? ਆੜਾ ਖੋਤੇ ਨੂੰ ਚੁੱਕ ਕੇ ਲਿਜਾਣ ਦੀ। ਬਾਈਵਾਂ, ਸ਼ਹਿਰ ਜਾਂਦਿਆਂ ਰਸਤੇ ਵਿੱਚ ਕੀ ਆਉਂਦਾ ਸੀ? ਆੜਾ ਪੁਲ। ਤੇਈਵਾਂ, ਕਿਸ ਦਾ ਸ਼ੋਰ ਸੁਣ ਕੇ ਖੋਤਾ ਨਦੀ ਵਿੱਚ ਡਿੱਗ ਪਿਆ? ਆੜਾ ਲੋਕਾਂ ਦਾ। ਚੌਵੀਵਾਂ, ਥਾਲ ਪੰਜਾਬੀ ਕੁੜੀਆਂ ਦੀ ਡੈਸ਼ ਲੋਕ ਖੇਡ ਹੈ। ਈੜੀ ਹਰਮਨ ਪਿਆਰੀ। ਪੱਚੀਵਾਂ, ਨਵ ਵਿਆਹੀਆਂ ਵਹੁਟੀਆਂ ਕਿਸ ਨਾਲ ਰਲ ਕੇ ਥਾਲ ਪਾਉਂਦੀਆਂ ਹਨ? ਈੜੀ ਊੜਾ ਤੇ ਆੜਾ ਦੋਵੇਂ ਸਹੀ ਹੈ, ਨਣਾਨਾਂ ਨਾਲ, ਭੈਣਾਂ ਨਾਲ। ਛੱਬੀਵਾਂ, ਥਾਲ ਪਾਉਂਦੇ ਸਮੇਂ ਕੁੜੀਆਂ ਦੀ ਨਿਗਾਹ ਕਿੱਥੇ ਟਿਕੀ ਹੁੰਦੀ ਹੈ? ਆੜਾ ਖਿੱਦੋ ਤੇ। ਸਤਾਈਵਾਂ, ਬਾਲੜੀਆਂ ਕੁੜੀਆਂ ਕਿਹੜੀ ਖੇਡ ਖੇਡਦੀਆਂ ਹਨ?
ਈੜੀ ਆਪਸ਼ਨ ਊੜਾ ਤੇ ਆੜਾ ਦੋਵੇਂ, ਥਾਲ ਤੇ ਗੀਟੇ। ਅਠਾਈਵਾਂ, ਥਾਲ ਦੇ ਬੋਲ ਕਦੋਂ ਸੁਣਾਈ ਦਿੰਦੇ ਹਨ? ਊੜਾ, ਤਾਲ ਨਾਲ। ਉਣੱਤੀਵਾਂ, ਜਦੋਂ ਇੱਕ ਥਾਲ ਦੇ ਬੋਲ ਮੁੱਕ ਜਾਂਦੇ ਹਨ ਤਾਂ ਦੂਸਰੇ ਥਾਲ ਦੇ ਬੋਲ ਕਿਵੇਂ ਸ਼ੁਰੂ ਹੁੰਦੇ ਹਨ? ਈੜੀ, ਗਿਣਤੀ ਕਰਕੇ। ਤੇਈਵਾਂ, ਦੂਸਰੀ ਕੁੜੀ ਕਦੋਂ ਥਾਲ ਪਾਉਣੇ ਆਰੰਭ ਕਰਦੀ ਹੈ? ਊੜਾ, ਜਦੋਂ ਪਹਿਲੀ ਕੁੜੀ ਕੋਲੋਂ ਖਿੱਦੋ ਡਿੱਗ ਜਾਵੇ। ਇਕੱਤੀਵਾਂ, ਕਿਸ ਕੁੜੀ ਨੂੰ ਜੇਤੂ ਮੰਨਿਆ ਜਾਂਦਾ ਹੈ? ਈੜੀ, ਜਿਸ ਦੇ ਥਾਲਾਂ ਦੀ ਗਿਣਤੀ ਜ਼ਿਆਦਾ ਹੋਵੇ। ਬੱਤੀਵਾਂ, ਥਾਲਾਂ ਵਿੱਚ ਕਿਹਨਾਂ ਲਈ ਕੁੜੀਆਂ ਦਾ ਪਿਆਰ ਡੁੱਲ੍ਹ-ਡੁੱਲ੍ਹ ਪੈਂਦਾ ਹੈ? ਈੜੀ, ਭਰਾਵਾਂ ਤੇ ਮਾਂ-ਬਾਪ ਲਈ। ਤੇਤੀਵਾਂ, ਥਾਲ ਪੂਰਾ ਕਰੋ, ਥਾਲ ਥਾਲ ਥਾਲ। ਈੜੀ, ਮਾਂ ਮੇਰੀ ਦੇ ਲੰਬੇ ਵਾਲ। ਚੌਂਤੀਵਾਂ, ਗੀਤਾ ਗੀਤਾ ਦੇ ਪੰਜ ਬੱਚਿਆਂ ਵਿੱਚੋਂ ਕਿੰਨੀਆਂ ਕੁੜੀਆਂ ਸੀ? ਤਾਂ ਇਹ ਹੈ ਸੱਸਾ ਆਪਸ਼ਨ ਤਿੰਨ। ਪੈਂਤੀਵਾਂ, ਗੀਤਾ ਨੇ ਚੂੜੀਆਂ ਨਹੀਂ ਚੜ੍ਹਾਈਆਂ ਕਿਉਂਕਿ? ਆੜਾ, ਪੈਸਿਆਂ ਦੀ ਘਾਟ ਸੀ। ਛੱਤੀਵਾਂ, ਬੱਚੇ ਨਵੀਆਂ ਖੇਡਾਂ ਕਿੱਥੋਂ ਸਿੱਖਦੇ ਸਨ? ਆੜਾ, ਸਕੂਲ ਤੋਂ। ਸੈਂਤੀਵਾਂ, ਗੀਤਾ ਦਾ ਛੋਟਾ ਮੁੰਡਾ ਕਦੋਂ ਖੁਸ਼ ਹੁੰਦਾ ਸੀ? ਆੜਾ, ਹਰ ਨਵੀਂ ਚੀਜ਼ ਵੇਖ ਕੇ। ਅਠੱਤੀਵਾਂ, ਵੱਡੀ ਕੁੜੀ ਖੇਡ ਵਿੱਚ ਕੀ ਬਣੀ ਹੋਈ ਸੀ? ਸੱਸਾ, ਮਾਂ। ਉਨਤਾਲੀਵਾਂ, ਬੱਚਿਆਂ ਦੇ ਪਿਤਾ ਕੋਲ ਇੱਕੋ ਕੀ ਸੀ? ਊੜਾ, ਗਰਮ ਸੂਟ। ਚਾਲੀਵਾਂ, ਗਲੀ ਵਿੱਚ ਇੱਕ ਦਿਨ ਕੀ ਵੇਚਣ ਵਾਲਾ ਆਇਆ? ਈੜੀ, ਚੂੜੀਆਂ। ਇਕਤਾਲੀਵਾਂ, ਗੀਤਾ ਦੇ ਕਿੰਨੇ ਬੱਚੇ ਸਨ? ਈੜੀ, ਪੰਜ। ਬਿਆਲੀਵਾਂ, ਗੀਤਾ ਦੇ ਘਰ ਦੀ ਹਾਲਤ ਮੰਦੀ ਕਿਉਂ ਸੀ? ਈੜੀ, ਜ਼ਿਆਦਾ ਬੱਚੇ ਹੋਣ ਕਰਕੇ। ਤਰਤਾਲੀਵਾਂ, ਬੱਚਿਆਂ ਨੂੰ ਲੱਗਦਾ ਸੀ ਕਿ ਜਿਵੇਂ ਸੂਰਜ ਉਹਨਾਂ ਨੂੰ ਡੈਸ਼ ਚੜ੍ਹਿਆ ਹੋਵੇ। ਆੜਾ, ਖਿਡਾਉਣ ਲਈ। ਚੁਤਾਲੀਵਾਂ, ਕਬੀਰ ਜੀ ਦੇ ਜਨਮ ਸਮੇਂ ਕਿਹੜੀ ਚੀਜ਼ ਵਿੱਚ ਵਿਸ਼ਵਾਸ ਕੀਤਾ ਜਾਂਦਾ ਸੀ? ਈੜੀ, ਜਾਤ ਪਾਤ ਵਿੱਚ। ਪੰਤਾਲੀਵਾਂ, ਕਬੀਰ ਜੀ ਦੇ ਪਿਤਾ ਜੀ ਕੀ ਕੰਮ ਕਰਦੇ ਸਨ? ਈੜੀ, ਕੱਪੜਾ ਬੁਣਦੇ ਸਨ। ਛਿਆਲੀਵਾਂ, ਗੰਗਾ 'ਤੇ ਇਸ਼ਨਾਨ ਕਰਨ ਕੌਣ ਆਉਂਦਾ ਸੀ? ਊੜਾ, ਰਾਮਾਨੰਦ ਜੀ। ਸੰਤਾਲੀਵਾਂ, ਰਾਮਾਨੰਦ ਜੀ ਨੇ ਕਾਹਦਾ ਪ੍ਰਚਾਰ ਕੀਤਾ? ਈੜੀ, ਜਾਤ ਪਾਤ ਖਾਤਮੇ ਦਾ। ਅਠਤਾਲੀਵਾਂ, ਰਾਮਾਨੰਦ ਜੀ ਨੇ ਕਬੀਰ ਜੀ ਨੂੰ ਕਿਸ ਗੱਲ ਤੋਂ ਨਾਂਹ ਕੀਤੀ? ਈੜੀ, ਸਿੱਖਿਆ ਦੇਣ ਤੋਂ। Thank you.